ਆਪ ਵੀ ਥੋੜੇ ਜਿਹਾ ਲੁਕਾਣ ਪਾ ਸਕਦੇ ਸੀ ਇਹ ਜੀ ਕਸਟਡੀ ਗਾ ਰਹੇ ਬੀਜੇਪੀ ਕਸਟਡੀ ਬਾਈਟਾ ਬੀਜੇਪੀ ਵਾਲਾ ਮਾਟੜਾ ਦੇ ਲੋਕਲ ਸੀਬੀ ਵਾਲਾ ਗੋੜਾ ਅੜੁੱਤ ਰਿਹਾ ਪੜਗੇਂਦੇ ਅੜੁੱਤ ਨੂੰ ਰੁੰਨੇਲਾ ਵਿੱਚ ਬੱਥੀਂ ਗਿਉ ਬੰਟੀ ਕੇ ਸਰ ਮੋਟ ਕੇਸ ਸਰੇ ਕੇ ਆਗੇ ਆਪ ਵੀ ਥੋੜੇ ਜਿਹਾ ਲੁਕਾਣ ਪਾ ਸਕਦੇ ਸੀ ਇਹ ਜੀ ਕਸਟਡੀ ਗਾ ਰਹੇ ਬੀਜੇਪੀ ਕਸਟਡੀ ਬਾਈਟਾ ਬੀਜੇਪੀ ਵਾਲਾ ਮਾਟੜਾ ਦੇ ਲੋਕਲ ਸੀਬੀ ਵਾਲਾ ਗੋੜਾ ਅੜੁੱਤ ਰਿਹਾ ਪੜਗੇਂਦੇ ਅੜੁੱਤ ਨੂੰ ਰੁੰਨੇਲਾ ਵਿੱਚ ਬੱਥੀਂ ਗਿਉ ਬੰਟੀ ਕੇ ਸਰ ਮੋਟ ਕੇਸ ਸਰੇ ਕੇ ਆਗੇ பிஜேபி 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 பிஜேபி

ਬਾਈਟਾ ਬੀਜਪੀ ਵਾਲਾ ਮਾਟੜਾ ਦੇ ਲੋਪਲ ਸੀਬੀ ਵਾਲਾ ਗੋੜ ਅੜੁੱਤਨਾ ਪੜਗੇ ਅੜੁੱਤ ਨੂੰ ਨੂੰ ਨੇਲ ਆਪੇ ਥੋੜੀ ਜਿਹੀ ਲੋਕਾਂ ਕਸਟਡੀ ਸੀਜੀ ਕਸਟਡੀ ਗਾ ਬੀਜਪੀ ਕਸਟਡੀ ਬਾਈਟਾ ਬੀਜਪੀ ਵਾਲਾ ਮਾਟੜਾ ਦੇ ਲੋਪਲ ਸੀਬੀ ਵਾਲਾ ਗੋੜ ਅੜੁੱਤਨਾ ਪੜਗੇ ਅੜੁੱਤ ਨੂੰ ਨੂੰ ਨੇਲ ਨੂੰ ਸੀਕਿੰਗ ਯੂ ਮੈਮ ਸੀ ਕੇ ਸਰ ਮੈਂ ਵੋਟ ਕੇਸ ਦੇ ਲਈ